ਮੇਰੇ ਬੌਂਦਲੀ ਪਿੰਡ ਵਿੱਚ ਛੋਟਾ ਜਿਹਾ ਪਰਿਵਾਰ ਰਹਿ ਰਿਹਾ ਸੀ, ਜਿਸ ਵਿੱਚ ਮਾਤਾ-ਪਿਤਾ ਅਤੇ ਉਹਨਾਂ ਦੀ ਗੋਦੀ ਦਾ ਸ਼ਿੰਗਾਰ ਇੱਕ ਲੜਕਾ, ਇੱਕ ਲੜਕੀ ਸੀ, ਜਿਨ੍ਹਾਂ ਨੂੰ ਮਾਤਾ-ਪਿਤਾ ਬਹੁਤ ਪਿਆਰ ਕਰਦੇ ਸਨ। ਆਰਥਿਕ ਪੱਖੋਂ ਪਰਿਵਾਰ ਬਹੁਤ ਹੀ ਗਰੀਬ ਸੀ, ਮਜ਼ਦੂਰੀ ਕਰਦੇ ਸਨ। ਉਹਨਾਂ ਨੂੰ ਹੋਰ ਕੋਈ ਆਮਦਨ ਨਹੀਂ ਸੀ। ਉਹਨਾਂ ਦੋਹਾਂ ਬੱਚਿਆਂ ਨੂੰ ਸਕੂਲ ਵਿੱਚ ਪੜ੍ਹਨ ਪਾ ਦਿੱਤਾ। ਦਸਵੀਂ ਪਾਸ ਕਰਨ ਤੋਂ ਬਾਅਦ ਬੱਚਿਆਂ ਨੂੰ ਅਲੱਗ-ਅਲੱਗ ਕਾਲਜ ਵਿੱਚ ਦਾਖਲਾ ਲੈਣਾ ਪਿਆ। ਰੂਪ ਨੇ ਆਪਣੇ ਕਾਲਜ ਜਾਣਾ ਸ਼ੁਰੂ ਕਰ ਦਿੱਤਾ ਅਤੇ ਪ੍ਰੀਤ ਆਪਣੇ ਕਾਲਜ ਜਾਣਾ ਸ਼ੁਰੂ ਕਰ ਦਿੱਤਾ। ਪ੍ਰੀਤ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਇੱਕ ਦਿਨ ਸ਼ਾਮ ਨੂੰ ਸਾਰਾ ਪਰਿਵਾਰ ਇਕੱਠਾ ਬੈਠਾ ਸੀ। ਮੁੰਡਾ ਬੋਲਿਆ, "ਮਾਤਾ ਜੀ, ਮੈਨੂੰ ਦੋ ਹੋਰ ਪੈਂਟ ਕਮੀਜ਼ ਲੈ ਦਿਓ।" ਇਹ ਆਵਾਜ਼ ਪਿਤਾ ਜੀ ਦੇ ਕੰਨਾਂ ਤੱਕ ਗਈ। ਕਹਿਣ ਲੱਗੇ, "ਕੋਈ ਗੱਲ ਨਹੀਂ, ਮੈਂ ਕੱਲ੍ਹ ਨੂੰ ਲਿਆ ਦਿਆਂਗਾ, ਬੱਸ ਤੂੰ ਪੜ੍ਹਨ ਵਿੱਚ ਧਿਆਨ ਰੱਖਣਾ।" ਫਿਰ ਇੱਕ ਹਫ਼ਤੇ ਬਾਅਦ ਇਹੀ ਗੱਲ ਪ੍ਰੀਤ ਨੇ ਆਪਣੀ ਮਾਂ ਨੂੰ ਕਹਿ ਦਿੱਤੀ। ਉਹ ਸੋਚਣ ਲੱਗ ਪਏ, ਕਿਉਂਕਿ ਆਰਥਿਕ ਪੱਖੋਂ ਪਰਿਵਾਰ ਬਹੁਤ ਗਰੀਬ ਸੀ। ਪਿਤਾ ਜੀ ਮੱਝਾਂ ਨੂੰ ਪੱਠੇ ਪਾ ਰਿਹਾ ਸੀ। ਇਹ ਆਵਾਜ਼ ਉਸਦੇ ਕੰਨਾਂ ਤੱਕ ਵੀ ਗਈ। ਕੋਲ ਆ ਕੇ ਬੋਲੇ, "ਤੂੰ ਪੜ੍ਹ ਚਾਹੇ ਨਾ ਪੜ੍ਹ, ਤੂੰ ਪੜ੍ਹ ਕੇ ਕੀ ਜੱਜ ਨਹੀਂ ਬਣਨਾ, ਤੂੰ ਰੂਪ ਨੂੰ ਪੜ੍ਹ ਲੈਣ ਦੇ।" ਇਹ ਗੱਲ ਸੁਣ ਕੇ ਬਹੁਤ ਵੱਡਾ ਹਉਕਾ ਲਿਆ ਅਤੇ ਆਪਣੇ ਕਮਰੇ ਅੰਦਰ ਜਾ ਕੇ ਰੋਣ ਲੱਗ ਪਈ। ਮਾਤਾ ਜੀ ਚੁੱਪ ਕਰਾਉਂਦੇ ਹੋਏ, "ਮੈਂ ਲਿਆ ਦਿਆਂਗੀ ਤੈਨੂੰ ਸੂਟ, ਤੂੰ ਚੁੱਪ ਕਰ।" ਉਹ ਸਬਰ ਦਾ ਘੁੱਟ ਭਰ ਕੇ ਬੈਠ ਜਾਂਦੀ ਹੈ, ਲੇਕਿਨ ਜੱਜ ਬਣਨ ਵਾਲੀ ਗੱਲ ਉਸਦੇ ਦਿਮਾਗ ਵਿੱਚ ਬੈਠ ਗਈ ਕਿ ਮੈਂ ਜੱਜ ਹੀ ਬਣਾਂਗੀ। ਉਸੇ ਤਰ੍ਹਾਂ ਕਾਲਜ ਜਾਂਦੀ ਰਹੀ। ਉਹ ਕੁੜੀਆਂ ਤੋਂ ਅਲੱਗ ਹੋ ਕੇ ਬੈਠ ਜਾਂਦੀ ਸੀ, ਕਿਉਂਕਿ ਉਹ ਆਪਣੇ ਘਰ ਦੀ ਜ਼ਿੰਮੇਵਾਰੀ ਕਮਜ਼ੋਰੀ ਮਹਿਸੂਸ ਕਰਦੀ ਸੀ। ਪਰ ਕਾਲਜ ਦੀ ਟੌਪਰ ਹੋਣ ਕਰਕੇ ਉਸ ਨੂੰ ਕਾਲਜ ਦਾ ਸਾਰਾ ਸਟਾਫ ਅਤੇ ਉਸਦੀਆਂ ਸਹੇਲੀਆਂ ਬਹੁਤ ਪਿਆਰ ਕਰਦੀਆਂ ਸਨ। ਉਸ ਨੂੰ ਕਦੇ ਉਸਦੇ ਘਰ ਕਮਜ਼ੋਰੀ ਮਹਿਸੂਸ ਨਹੀਂ ਹੋਣ ਦਿੰਦੇ ਸੀ। ਇੱਕ ਦਿਨ ਫਿਰ ਸ਼ਾਮ ਨੂੰ ਸਾਰਾ ਪਰਿਵਾਰ ਇਕੱਠਾ ਬੈਠਾ ਸੀ। ਪਿਤਾ ਜੀ, ਮੈਨੂੰ ਪੰਜ ਰੁਪਏ ਪੰਜ ਹਜ਼ਾਰ ਰੁਪਏ ਚਾਹੀਦੇ ਹਨ। ਮੇਰਾ ਕਾਲਜ ਦਾ ਟੂਰ ਜਾ ਰਿਹਾ ਹੈ, ਮੈਂ ਵੀ ਟੂਰ 'ਤੇ ਜਾਣਾ ਹੈ। ਕੋਈ ਨਹੀਂ ਪੁੱਤਰ, ਮੈਂ ਕੱਲ੍ਹ ਨੂੰ ਕਿਸੇ ਤੋਂ ਵਿਆਜ 'ਤੇ ਲੈ ਕੇ ਦੇ ਦਿਆਂਗਾ, ਬੱਸ ਤੂੰ ਪੜ੍ਹਾਈ ਵਿੱਚ ਧਿਆਨ ਰੱਖੀਂ।
ਪ੍ਰੀਤ ਇੱਕ ਦਿਨ ਕਾਲਜ ਜਾਣ ਤੋਂ ਲੇਟ ਹੋ ਜਾਂਦੀ ਹੈ। ਕਹਿਣ ਲੱਗੀ, ਵੀਰ ਜੀ, ਅੱਜ ਮੈਨੂੰ ਕਾਲਜ ਛੱਡ ਦੇਣਾ, ਮੈਂ ਲੇਟ ਹੋ ਗਈ ਹਾਂ। ਨਹੀਂ ਨਹੀਂ, ਮੈਨੂੰ ਬਹੁਤ ਜ਼ਰੂਰੀ ਕੰਮ ਹੈ, ਮੈਂ ਜਲਦੀ ਜਾਣਾ ਹੈ। ਫਿਰ ਪਿਤਾ ਜੀ ਕਹਿਣ ਲੱਗੇ, ਰੂਪ ਨੂੰ ਜਾਣ ਦੇ, ਤੂੰ ਬੱਸ ਚਲੀ ਜਾਣਾ। ਉਹ ਬਹੁਤ ਉਦਾਸ ਹੋ ਜਾਂਦੀ ਹੈ। ਬੱਸ ਵਿੱਚ ਬੈਠ ਕੇ ਕਾਲਜ ਜਾ ਰਹੀ ਹੈ ਤਾਂ ਕੀ ਦੇਖ ਰਹੀ ਹੈ ਕਿ ਵੀਰਾ ਇੱਕ ਮੁੰਡਿਆਂ ਦੀ ਢਾਣੀ ਵਿੱਚ ਖੜ੍ਹਾ ਸੀ, ਜੋ ਇੱਕ ਨੰਬਰ ਦੇ ਬਦਮਾਸ਼ ਅਤੇ ਨਸ਼ੇ ਦੇ ਤਸਕਰ ਸੀ। ਇਹ ਸਭ ਕੁਝ ਦੇਖ ਕੇ ਹੈਰਾਨ ਹੋ ਜਾਂਦੀ ਹੈ। ਮੈਂ ਕਾਲਜ ਤੋਂ ਵਾਪਸ ਆ ਕੇ ਇਹ ਸਾਰੀ ਗੱਲਬਾਤ ਆਪਣੇ ਮਾਤਾ ਪਿਤਾ ਨੂੰ ਦੱਸੀ। ਤੂੰ ਕੁੜੀਏ ਰੂਪ ਬਾਰੇ ਐਵੇਂ ਨਾ ਪੁੱਠੀਆਂ ਸਿੱਧੀਆਂ ਗੱਲਾਂ ਕਰਿਆ ਕਰ। ਮੁੰਡਿਆਂ ਦਾ ਕੰਮ ਹੀ ਹੁੰਦਾ ਹੈ ਮੁੰਡਿਆਂ ਵਿੱਚ ਖੜ੍ਹਨਾ, ਐਵੇਂ ਫਾਲਤੂ ਨਹੀਂ ਬੋਲੀ ਜਾਣਾ। ਮੈਂ ਤੈਨੂੰ ਪਹਿਲਾਂ ਵੀ ਕਹਿ ਚੁੱਕਿਆ ਹਾਂ, ਤੂੰ ਪੜ੍ਹਨਾ ਹੈ ਤਾਂ ਪੜ੍ਹ, ਨਹੀਂ ਤਾਂ ਘਰ ਬੈਠ ਜਾ। ਤੂੰ ਜੱਜ ਨਹੀਂ ਬਣਨਾ। ਚੁੱਪ ਕਰ ਜਾਂਦੀ ਹੈ। ਉਸੇ ਤਰ੍ਹਾਂ ਸਬਰ ਦਾ ਘੁੱਟ ਭਰ ਕੇ ਕਾਲਜ ਜਾਂਦੀ ਰਹੀ। ਕਾਲਜ ਤੋਂ ਵਾਪਸ ਆ ਰਹੀ ਸੀ ਤਾਂ ਕੀ ਦੇਖਦੀ ਹੈ ਕਿ ਡਾਕੀਆ ਇੱਕ ਚਿੱਠੀ ਲਈ ਉਹਨਾਂ ਦੇ ਦਰਵਾਜ਼ੇ ਵਿੱਚ ਖੜ੍ਹਾ ਸੀ। ਡਾਕੀਆ ਬੋਲਿਆ, ਬੀਬਾ, ਤੁਹਾਡੀ ਚਿੱਠੀ ਆਈ ਹੈ। ਚਿੱਠੀ ਦੇਖੀ ਜੋ ਰੂਪ ਦੇ ਕਾਲਜ ਵਿੱਚੋਂ ਆਈ ਸੀ, ਜਿਸ ਵਿੱਚ ਲਿਖਿਆ ਸੀ ਕਿ ਕਾਲਜ ਵਿੱਚੋਂ ਰੂਪ ਦਾ ਨਾਮ ਕੱਟ ਦਿੱਤਾ ਗਿਆ ਹੈ। ਇਹ ਸਾਰੀ ਗੱਲਬਾਤ ਆਪਣੇ ਪਿਤਾ ਜੀ ਨੂੰ ਦੱਸੀ। ਉਹ ਗੁੱਸੇ ਨਾਲ ਲਾਲ ਪੀਲੇ ਹੁੰਦੇ ਹੋਏ ਦੂਜੇ ਦਿਨ ਕਾਲਜ ਜਾਂਦੇ ਹਨ ਅਤੇ ਪ੍ਰਿੰਸੀਪਲ ਨੂੰ ਮਿਲਦੇ ਹਨ। ਪ੍ਰਿੰਸੀਪਲ ਬੋਲਿਆ, ਤੁਹਾਡਾ ਮੁੰਡਾ ਕਾਲਜ ਨਹੀਂ ਆ ਰਿਹਾ, ਇੱਕ ਮਹੀਨਾ ਹੋ ਗਿਆ। ਨਹੀਂ ਪ੍ਰਿੰਸੀਪਲ ਜੀ, ਉਹ ਤਾਂ ਕਾਲਜ ਦੇ ਟੂਰ 'ਤੇ ਗਿਆ ਹੈ, ਘਰੋਂ ਪੰਜ ਹਜ਼ਾਰ ਰੁਪਏ ਲੈ ਕੇ। ਪ੍ਰਿੰਸੀਪਲ, ਨਹੀਂ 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 ਜਨਾਬ, ਸਾਡੇ ਕਾਲਜ ਦਾ ਕੋਈ ਟੂਰ ਬਾਹਰ ਨਹੀਂ ਗਿਆ। ਘਰ ਵਾਪਸ ਆ ਕੇ ਸੋਚ ਰਿਹਾ ਸੀ, ਉਹ ਕਿੱਥੇ ਗਿਆ? ਪਿਤਾ ਜੀ, ਤੁਸੀਂ ਰੋਟੀ ਖਾ ਲਵੋ, ਉਹ ਮੁੰਡਿਆਂ ਨਾਲ ਇੱਧਰ ਉੱਧਰ ਹੀ ਗਿਆ ਹੋਵੇਗਾ। ਤੁਸੀਂ ਫਿਕਰ ਨਾ ਕਰੋ, ਉਹ ਆ ਜਾਵੇਗਾ। ਕੁੜੀਏ, ਤੂੰ ਨਹੀਂ ਬੋਲਣਾ। ਉਹ ਰੋਂਦੀ ਰੋਂਦੀ ਅੰਦਰ ਚਲੀ ਜਾਂਦੀ ਹੈ। ਫਿਰ ਉਸਦੇ ਮਾਤਾ ਜੀ ਕਹਿਣ ਲੱਗੇ, ਤੁਸੀਂ ਪ੍ਰੀਤ ਨੂੰ ਨਹੀਂ ਬੋਲਣਾ ਸੀ, ਉਸ ਦਾ ਕੀ ਕਸੂਰ ਹੈ? ਅਤੇ ਉਸ ਦਾ ਗੁੱਸਾ ਠੰਡਾ ਕੀਤਾ। ਫਿਰ ਪ੍ਰੀਤ ਕੋਲ ਗਈ, ਉਸ ਨੂੰ ਸਮਝਾਇਆ, ਤੂੰ ਕੋਈ ਗੁੱਸਾ ਨਹੀਂ ਕਰਨਾ, ਤੇਰੇ ਪਿਤਾ ਜੀ ਦਾ ਸੁਭਾਅ ਹੀ ਗਰਮ ਹੈ। ਤੂੰ ਆਪਣੀ ਪੜ੍ਹਾਈ ਜਾਰੀ ਰੱਖਣੀ ਹੈ। ਕਾਲਜ ਦੀ ਪੜ੍ਹਾਈ ਖਤਮ ਕਰਨ ਤੋਂ ਬਾਅਦ ਘਰ ਵਿੱਚ ਹੀ ਬੈਠ ਕੇ ਪੜ੍ਹਦੀ ਰਹਿੰਦੀ ਸੀ।
ਫਿਰ ਦੋ ਦਿਨ ਬਾਅਦ ਉਸਦੇ ਚਾਚਾ ਜੀ ਦਾ ਮੁੰਡਾ ਦੌੜਦਾ ਦੌੜਦਾ ਘਰ ਆਉਂਦਾ ਹੈ। ਤਾਇਆ ਜੀ, ਤਾਇਆ ਜੀ, ਆਹ ਦੇਖੋ, ਰੂਪ ਵੀਰ ਜੀ ਦੀ ਫੋਟੋ ਅਖਬਾਰ ਵਿੱਚ ਆਈ ਹੈ। ਇਹ ਸੁਣ ਕੇ ਸਾਰੇ ਹੈਰਾਨ ਹੋ ਜਾਂਦੇ ਨੇ ਕਿ ਉਰੇ ਫੜਾ ਮੈਨੂੰ ਅਖਬਾਰ, ਮੈਂ ਦੇਖਦੀ ਹਾਂ ਕੀ ਲਿਖਿਆ ਹੈ। ਕੀ ਦੇਖਿਆ ਕਿ ਪੁਲਿਸ ਨੇ ਨਸ਼ਾ ਤਸਕਰ ਦੇ ਕੇਸ ਵਿੱਚ ਗ੍ਰਿਫਤਾਰ ਕਰ ਲਿਆ ਹੈ। ਇਹ ਗੱਲ ਸੁਣ ਕੇ ਸਾਰਿਆਂ ਦੇ ਹੋਸ਼ ਉੱਡ ਗਏ, ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਕਹਿਣ ਲੱਗਿਆ, ਮੇਰੀ ਇੱਜ਼ਤ ਮਿੱਟੀ ਵਿੱਚ ਮਿਲਾਉਣੀ ਸੀ, ਮਿਲਾ ਦਿੱਤੀ। ਹੁਣ ਕੋਈ ਨਾ ਹੋ ਕੋਈ ਹੱਲ ਕਰਨਾ ਹੀ ਪੈਣਾ ਹੈ। ਪਿਤਾ ਜੀ ਇੱਧਰ ਉੱਧਰ ਰੂਪ ਦੀ ਰਿਹਾਈ ਬਾਰੇ ਘੁੰਮ ਰਿਹਾ ਸੀ, ਕੋਈ ਹੱਲ ਨਹੀਂ ਲੱਭ ਰਿਹਾ ਸੀ। ਦੋ ਦਿਨ ਬਾਅਦ ਫਿਰ ਮੁੰਡਾ ਦੌੜਦਾ ਦੌੜਦਾ ਆਇਆ, ਉਹਨਾਂ ਦੇ ਘਰ ਆਇਆ, ਤਾਇਆ ਜੀ, ਤਾਇਆ ਜੀ, ਅੱਜ ਭੈਣ ਪ੍ਰੀਤ ਦੀ ਫੋਟੋ ਅਖਬਾਰ ਵਿੱਚ ਆਈ ਹੈ। ਪਿਤਾ ਜੀ ਇਹ ਗੱਲ ਸੁਣ ਕੇ ਗੁੱਸੇ ਨਾਲ ਲਾਲ ਪੀਲਾ ਹੋ ਗਿਆ, ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਬੱਸ, ਜਿਹੜੀ ਮਾੜੀ ਮੋਟੀ ਇੱਜ਼ਤ ਰਹਿੰਦੀ ਸੀ, ਉਹ ਇਹ ਕੁੜੀ ਨੇ ਮਿੱਟੀ ਵਿੱਚ ਮਿਲਾ ਦਿੱਤੀ। ਪਿੱਛੇ ਪ੍ਰੀਤ ਦਾ ਚਾਚਾ ਜੀ ਆ ਰਿਹਾ ਸੀ। ਨਹੀਂ ਵੀਰ ਜੀ, ਨਹੀਂ, ਆਪਣੇ ਖਾਨਦਾਨ ਨੂੰ ਉੱਚਾ ਕੀਤਾ ਹੈ ਅਤੇ ਆਪਣੀ ਇੱਜ਼ਤ ਬਣਾਈ ਹੈ। ਉਹ ਕਿਵੇਂ? ਆਹ ਦੇਖ, ਅਖਬਾਰ ਵਿੱਚ ਫੋਟੋ ਆਈ ਹੈ, ਆਪਣੀ ਧੀ ਜੱਜ ਬਣ ਗਈ ਹੈ। ਇਹ ਗੱਲ ਸੁਣ ਕੇ ਅੰਦਰ ਖੁਸ਼ੀ ਦੀ ਲਹਿਰ ਦੌੜ ਗਈ ਅਤੇ ਖੁਸ਼ੀ ਦੇ ਹੰਝੂ ਅੱਖਾਂ ਵਿੱਚੋਂ ਵਹਿ ਤੁਰੇ, ਜੋ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ। ਅੰਦਰ ਜਾ ਕੇ ਪ੍ਰੀਤ ਨੂੰ ਆਪਣਾ ਦੂਸਰਾ ਪੁੱਤਰ ਸਮਝ ਕੇ ਗਲ ਨਾਲ ਲਾਇਆ ਤੇ ਕਹਿਣ ਲੱਗਿਆ, ਮੈਨੂੰ ਮਾਫ਼ ਕਰੀਂ ਪੁੱਤਰ, ਮੈਂ ਕੁਝ ਹੋਰ ਸੋਚ ਰਿਹਾ ਸੀ, ਪਰ ਤੂੰ ਕੁਝ ਹੋਰ ਸੀ ਜੋ ਮੈਂ ਸਮਝ ਨਹੀਂ ਸਕਿਆ। ਪਹਿਲੀ ਡਿਊਟੀ 'ਤੇ ਰੂਪ ਦੀ ਪਹਿਲੀ ਪੇਸ਼ੀ ਆਪਣੇ ਵੀਰ ਨੂੰ ਕਟਹਿਰੇ ਖੜ੍ਹਾ ਦੇਖ ਕੇ ਕਹਿਣ ਲੱਗੀ, ਇਹ ਮੇਰਾ ਵੀਰ ਦਾ ਕਸੂਰ ਨਹੀਂ ਹੈ, ਇਹ ਸਾਡੇ ਸਮਾਜ ਦਾ ਕਸੂਰ ਹੈ। ਜਿੱਥੇ ਹਰ ਤਰ੍ਹਾਂ ਕੁੜੀਆਂ 'ਤੇ ਪਾਬੰਦੀਆਂ ਲਾਈਆਂ ਜਾਂਦੀਆਂ ਹਨ, ਉਸੇ ਤਰ੍ਹਾਂ ਮੁੰਡਿਆਂ 'ਤੇ ਵੀ ਪਾਬੰਦੀਆਂ ਲਾਈਆਂ ਜਾਣ, ਫਿਰ ਘਰ ਵਿੱਚ ਇਹੋ ਜਿਹਾ ਦਿਨ ਦੇਖਣ ਨੂੰ ਨਹੀਂ ਮਿਲੇਗਾ। ਜੇ ਘਰ ਵਿੱਚ ਅੱਜ ਮੇਰੇ ਪਿਤਾ ਜੀ ਮੁੰਡੇ ਕੁੜੀ 'ਚ ਫਰਕ ਨਾ ਸਮਝਦੇ ਤਾਂ ਰੂਪ ਵੀਰ ਨੇ ਵੀ ਅੱਜ ਮੇਰੇ ਨਾਲ ਜੱਜ ਦੀ ਕੁਰਸੀ ਉੱਪਰ ਬੈਠੇ ਹੋਣਾ ਸੀ। ਇਹ ਸਭ ਕੁਝ ਮੱਦੇ ਨਜ਼ਰ ਰੱਖਦੀ ਹੋਈ ਤਿੰਨ ਦੀ ਸਜ਼ਾ ਦੇਣ ਤੋਂ ਬਾਅਦ ਰਿਹਾਅ ਕਰ ਦਿੰਦੀ ਹੈ। ਇੱਕ ਕਲੀ ਦੇ ਦੋ ਫੁੱਲ ਹਨ। ਗੁਲਾਬ ਦੇ ਇਹਨਾਂ ਫੁੱਲਾਂ ਨੂੰ ਬਰਾਬਰ ਸਮਝੋ।
ਹਾਕਮ ਸਿੰਘ ਮੀਤ ਬੋਦਲੀ ਜੀ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।